ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਦਾਲਚੀਨੀ ਖਾਣ ਦੇ ਸਾਡੀ ਸਿਹਤ ਨੂੰ ਬਹੁਤ ਲਾਭ ਮਿਲਦੇ ਆ, ਪਰ ਕੀ ਅਸੀਂ ਸਹੀ ਦਾਲਚੀਨੀ ਦਾ ਇਸਤੇਮਾਲ ਕਰ ਰਹੇ ਹਾਂ? ਸੋ ਅੱਜ ਅਸੀਂ ਦਾਲਚੀਨੀ ਦੇ ਫਾਇਦਿਆਂ ਬਾਰੇ ਵੀ ਜਾਣਾਂਗੇ ਤੇ ਕਿਹੜੀ ਦਾਲਚੀਨੀ ਸਭ ਤੋਂ ਵਧੀਆ ਹੁੰਦੀ ਆ, ਕਿਹੜੀ ਵੈਰਾਈਟੀ ਜਿਹੜੀ ਸਾਨੂੰ ਕੋਈ ਨੁਕਸਾਨ ਨਹੀਂ ਕਰੂਗੀ, ਫਾਇਦੇ ਹੀ ਦਿੰਦੀ ਆ, ਉਸ ਬਾਰੇ ਵੀ ਜਾਣਾਂਗੇ। ਸੋ ਇਹ ਜਾਣਕਾਰੀ ਨੂੰ, ਇਸ ਵੀਡੀਓ ਨੂੰ ਅਖੀਰ ਤੱਕ ਸੁਣਿਓ, ਤਾਂ ਹੀ ਤੁਹਾਨੂੰ ਇਹ ਜਾਣਕਾਰੀ ਦਾ ਲਾਭ ਮਿਲੂਗਾ, ਪੂਰਾ ਫਾਇਦਾ ਮਿਲੂਗਾ। ਤੇ ਸਾਥੀਓ, ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਆਓ ਦਾਲਚੀਨੀ ਬਾਰੇ ਜਾਣਦੇ ਹਾਂ, ਇਹਦੀ ਕਿੰਨੀ ਮਾਤਰਾ ਲਈ ਜਾਵੇ, ਕੀ ਇਹਦੇ ਫਾਇਦੇ ਆ ਤੇ ਕੀ ਢੰਗ ਤਰੀਕਾ ਹੈ ਜਿਹਦੇ ਨਾਲ ਸਾਨੂੰ ਇਹ ਸਾਰੇ ਬੈਨੀਫਿਟਸ ਮਿਲਣਗੇ, ਉਸ ਬਾਰੇ ਜਾਣਦੇ। ਸਾਥੀਓ, ਇਹਦੇ ਫਾਇਦੇ ਜਾਣਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵਾਂ ਵੀ ਦਾਲਚੀਨੀ ਹੁੰਦੀ ਜਿਹੜੀ, ਉਹ ਦੋ ਪ੍ਰਕਾਰ ਦੀ ਆਉਂਦੀ ਆ। ਇੱਕ ਤਾਂ ਕੈਸ਼ੀਆ ਸਿਨੇਮਨ ਜਿਹਨੂੰ ਕਹਿੰਦੇ ਆ ਤੇ ਇੱਕ ਆਉਂਦੀ ਆ ਸੀਲਨ ਸਿਨੇਮਨ। ਸਾਥੀਓ, ਕੇਸੀਆ ਸਿਨੇਮਨ ਦੇ ਵਿੱਚ ਇੱਕ ਕਿਊਮੇਰਨ ਨਾਂ ਦਾ ਕੈਮੀਕਲ ਹੁੰਦਾ, ਇਹ ਪਦਾਰਥ ਪਾਇਆ ਜਾਂਦਾ, ਕੰਪਾਊਂਡ ਹੁੰਦਾ, ਜਿਹੜਾ ਕਿ ਸਾਡੇ ਲਿਵਰ ਵਾਸਤੇ ਨੁਕਸਾਨਦੇਹ ਹੋ ਸਕਦਾ ਹੈ, ਸਾਡੇ ਲਿਵਰ ਨੂੰ ਡੈਮੇਜ ਕਰਨ ਦੀ ਤਾਕਤ ਰੱਖਦਾ ਹੈ ਜੇ ਇਹ ਦਾਲਚੀਨੀ ਜਿਹੜੀ ਕੇਸੀਆ ਸਿਨੇਮਨ ਆ, ਇਹਨੂੰ ਜ਼ਿਆਦਾ ਅਮਾਉਂਟ ਵਿੱਚ ਲਿਆ ਜਾਵੇ। ਸੋ ਇਸ ਤੋਂ ਉਲਟ ਇੱਕ ਸ਼੍ਰੀਲੰਕਨ ਦਾਲਚੀਨੀ ਆਉਂਦੀ ਆ, ਜਿਹਨੂੰ ਅਸੀਂ ਸਿਲਨ ਸਿਨੇਮਨ ਵੀ ਕਹਿੰਦੇ ਆ। ਸੋ ਇਹ ਪਰਤਾਂ ਚ ਪਾਈ ਜਾਂਦੀ ਆ, ਇਹਦੀਆਂ ਕਾਫੀ ਪਰਤਾਂ ਹੁੰਦੀਆਂ ਏ। ਸੋ ਮੈਂ ਤੁਹਾਨੂੰ ਦਿਖਾਉਣਾ ਵੀ ਆ, ਇਹ ਜਿਹੜੀ ਦਾਲਚੀਨੀ ਆ, ਇਹ ਸ਼੍ਰੀਲੰਕਨ ਦਾਲਚੀਨੀ ਆ ਜਿਹੜੀ ਕਿ ਪਰਤਾਂ ਦੇ ਵਿੱਚ ਪਾਈ ਜਾਂਦੀ ਆ। ਸੋ ਇਹ ਦਾਲਚੀਨੀ ਵਿੱਚ ਜਿਹੜਾ ਇਹ ਕਿਊਮੇਰਨ ਹੁੰਦਾ ਏ, ਇਹ ਬਿਲਕੁਲ ਨਾ ਮਾਤਰ ਹੁੰਦਾ ਏ। ਸੋ ਜਿਹਦੇ ਕਰਕੇ ਇਹ ਸਾਡੇ ਲਿਵਰ ਨੂੰ ਕੋਈ ਇਫੈਕਟ ਨਹੀਂ ਪਾਉਂਦੀ, ਸਗੋਂ ਸਾਨੂੰ ਫਾਇਦੇ ਹੀ ਦਿੰਦੀ ਆ, ਕੋਈ ਨੁਕਸਾਨ ਨਹੀਂ ਦਿੰਦੀ। ਸੋ ਜਦੋਂ ਵੀ ਤੁਸੀਂ ਦਾਲਚੀਨੀ ਖਰੀਦਣੀ ਆ ਤਾਂ ਇਹ ਪੱਕਾ ਕਰ ਲਓ ਵੀ ਜਿਹੜੀ ਤੁਸੀਂ ਦਾਲਚੀਨੀ ਖਰੀਦ ਰਹੇ ਆ, ਕਿ ਉਹ ਸੀਲਨ ਸਿਨੇਮਨ ਆ, ਸ਼੍ਰੀਲੰਕਾ 'ਚ ਜਿਹੜੀ ਬਣਦੀ ਆ, ਜਿਹਨੂੰ ਅਸੀਂ ਸ਼੍ਰੀਲੰਕਨ ਸਿਨੇਮਨ ਵੀ ਕਹਿ ਦਿੰਦੇ ਆ, ਜਾਂ ਉਹ ਕੇਸੀਆ ਸਿਨੇਮਨ ਆ। ਸੋ ਤੁਸੀਂ ਹਮੇਸ਼ਾ ਸ਼੍ਰੀਲੰਕਨ ਸਿਨੇਮਨ ਹੀ ਲੈਣੀ ਆ, ਜਿਹਨੂੰ ਅਸੀਂ ਸੀਲਨ ਸਿਨੇਮਨ ਵੀ ਕਹਿ ਦਿੰਦੇ ਆ। ਸੋ ਆਓ ਹੁਣ ਜਾਣਦੇ ਆ ਵੀ ਦਾਲਚੀਨੀ ਤੋਂ ਸਾਡੀ ਸਿਹਤ ਨੂੰ ਕੀ ਕੀ ਲਾਭ ਮਿਲਦੇ ਆ, ਕੀ ਕੀ ਬੈਨੀਫਿਟਸ ਮਿਲਦੇ ਆ। ਸਾਥੀਓ, ਦਾਲਚੀਨੀ ਸਾਡੇ ਹਾਰਟ ਵਾਸਤੇ, ਦਿਲ ਦੀ ਸਿਹਤ ਲਈ ਬਹੁਤ ਵਧੀਆ ਹੁੰਦੀ ਆ। ਸਾਡੇ blood pressure ਨੂੰ ਵੀ ਰੈਗੂਲੇਟ ਕਰਨ ਦੀ ਤਾਕਤ ਰੱਖਦੀ ਆ। ਇਹਦੇ ਨਾਲ ਨਾਲ ਸਾਡੇ ਜਿਹੜਾ ਮਾੜਾ cholesterol ਆ LDL, ਇਹ ਉਹਨੂੰ ਵੀ ਘਟਾਉਂਦੀ ਆ ਤੇ ਚੰਗਾ cholesterol ਜਿਹੜਾ HDL, ਉਹਨੂੰ ਵਧਾ ਕੇ ਰੱਖਦੀ ਆ। ਸੋ ਸਾਨੂੰ ਹਾਰਟ ਅਟੈਕ ਦੇ ਖਤਰੇ ਤੋਂ ਬਚਾ ਕੇ ਰੱਖਦੀ ਆ। ਦਿਲ ਦੀ ਨਾੜੀ ਫਟਣ ਦਾ ਜਿਹੜਾ ਖਤਰਾ ਹੁੰਦਾ, ਜਿਹਨੂੰ ਅਸੀਂ ਸਟ੍ਰੋਕ ਕਹਿ ਦਿੰਦੇ ਆ, ਉਸ ਤੋਂ ਵੀ ਬਚਾ ਕੇ ਰੱਖਦੀ ਆ ਜੇ ਅਸੀਂ ਰੋਜ਼ਾਨਾ ਦਾਲਚੀਨੀ ਦਾ ਸੇਵਨ ਕਰਾਂਗੇ।
ਸੋ ਕਿੰਨੇ ਦਿਨ ਇਹਦੀ ਵਰਤੋਂ ਕਰਨੀ ਆ, ਇਹ ਸਾਰੇ ਬਾਰੇ ਗੱਲ ਕਰਾਂਗੇ, ਵੀਡੀਓ ਦੇ ਅਖੀਰ ਤੱਕ ਤੁਸੀਂ ਬਣੇ ਰਹੋ। ਸੋ ਸਾਥੀਓ, ਹਾਰਟ ਤੋਂ ਇਲਾਵਾ ਇਹ ਸਾਡੇ ਸ਼ੂਗਰ ਵਾਲੇ, ਜਿਨ੍ਹਾਂ ਮਰੀਜ਼ਾਂ ਨੂੰ ਸ਼ੂਗਰ ਆ, ਉਹਨਾਂ ਵਾਸਤੇ ਵੀ ਬਹੁਤ ਬੈਨੀਫੀਸ਼ੀਅਲ ਆ। ਇਹ ਸ਼ੂਗਰ ਦੀ ਇਨਸੂਲਿਨ ਦੀ ਜਿਹੜੀ ਸੈਂਸਿਟੀਵਿਟੀ ਆ, ਉਹਨੂੰ ਤਾਂ ਵਧਾਉਂਦੀ ਵਧਾਉਂਦੀ ਆ, ਕਿਉਂਕਿ ਆਮ ਤੌਰ ਤੇ ਜਿਹੜੀ ਟਾਈਪ 2 ਡਾਇਬਟੀਜ਼ ਮਲਾਈਟਸ ਹੁੰਦੀ ਆ, ਉਹ ਇਨਸੂਲਿਨ ਦੀ ਸੈਂਸਿਟੀਵਿਟੀ ਘਟਣ ਦੇ ਕਾਰਨ ਹੀ ਹੁੰਦੀ ਆ, ਕਿਉਂਕਿ ਮਰੀਜ਼ਾਂ ਦੇ ਵਿੱਚ ਇਨਸੂਲਿਨ ਦੀ ਜਿਹੜੀ ਸੈਂਸਿਟੀਵਿਟੀ ਆ, ਉਹ ਘੱਟ ਹੋ ਜਾਂਦੀ ਆ। ਸੋ ਜਿਹਦੇ ਕਰਕੇ ਜਿਹਨੂੰ ਅਸੀਂ ਟਾਈਪ 2 ਡਾਇਬਟੀਜ਼ ਮਲਾਈਟਸ ਕਹਿ ਦਿੰਨੇ ਆ, ਵੀ ਜਿਹੜਾ ਵੀ ਅਸੀਂ ਗਲੂਕੋਜ਼ ਲੈਂਦੇ ਭੋਜਨ ਰਾਹੀਂ, ਉਹ ਸਾਡੇ ਕਹਿ ਲਓ ਵੀ ਇਨਸੂਲਿਨ ਉਹਨੂੰ ਸਹੀ ਤਰੀਕੇ ਨਾਲ ਬਾਲ ਨਹੀਂ ਪਾਉਂਦਾ। ਸੋ ਜਿਹਦੇ ਕਰਕੇ ਅਸੀਂ ਕਹਿ ਦਿੰਦੇ ਵੀ ਇਨਸੂਲਿਨ ਦੀ ਸੈਂਸਿਟੀਵਿਟੀ ਘਟ ਗਈ ਆ। ਜਿਹਦੇ ਇਨਸੂਲਿਨ ਸਹੀ ਬਣ ਰਿਹਾ ਹੁੰਦਾ ਏ, ਪਰ ਉਹ ਆਪਦਾ ਕੰਮ ਕਰਨ 'ਚ ਪੂਰਾ ਕਹਿ ਲਓ ਵੀ ਸਮਰੱਥ ਨਹੀਂ ਹੁੰਦਾ, ਉਹ ਆਪਦਾ ਕੰਮ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦਾ। ਸੋ ਜਿਹਦੇ ਕਰਕੇ ਸਾਡੇ ਖੂਨ ਦੇ ਵਿੱਚ ਜਿਹੜਾ ਸ਼ੂਗਰ ਦਾ ਲੈਵਲ ਆ, ਉਹ ਵਧਿਆ ਰਹਿੰਦਾ ਏ। ਸੋ ਦਾਲਚੀਨੀ ਜਿਹੜੀ ਸਟੱਡੀਜ਼ ਇਹ ਦਾਅਵਾ ਕਰਦੀਆਂ ਵੀ ਇਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਠੀਕ ਕਰਨ ਦੀ ਤਾਕਤ ਰੱਖਦੀ ਆ। ਇਹਦੇ ਨਾਲ ਨਾਲ ਸਾਥੀਓ, ਜਿਹੜਾ ਵੀ ਅਸੀਂ ਭੋਜਨ 'ਚ ਕਾਰਬੋਹਾਈਡਰੇਟਸ ਲੈਂਦੇ ਆ, ਸੋ ਕਾਰਬੋਹਾਈਡਰੇਟਸ ਹੀ ਹੁੰਦੇ ਜਿਹੜੇ ਸਾਡੇ ਗਲੂਕੋਜ਼ ਦੇ ਲੈਵਲ ਨੂੰ ਵਧਾਉਂਦੇ ਆ। ਸੋ ਕਣਕ ਹੋ ਗਈ, ਚੌਲ ਹੋ ਗਏ, ਜੋ ਵੀ ਅਸੀਂ ਚੀਜ਼ਾਂ ਖਾਂਦੇ, ਉਹਨਾਂ ਦੇ ਵਿੱਚ ਕਾਰਬੋਹਾਈਡਰੇਟਸ ਪਾਏ ਜਾਂਦੇ ਆ। ਸੋ ਇਹ ਕਾਰਬੋਹਾਈਡਰੇਟਸ ਦੇ ਡਾਈਜੈਸ਼ਨ ਨੂੰ ਸਲੋ ਡਾਊਨ ਕਰ ਦਿੰਦੀ ਆ ਜਿਹੜੀ ਦਾਲਚੀਨੀ, ਜਿਹਦੇ ਕਰਕੇ ਕੀ ਹੁੰਦਾ ਏ, ਤੁਰੰਤ ਸਾਡੇ ਬਲੱਡ ਦੇ ਵਿੱਚ ਗਲੂਕੋਜ਼ ਦਾ ਲੈਵਲ ਉੱਪਰ ਨਹੀਂ ਜਾਂਦਾ। ਜਦੋਂ ਕਾਰਬੋਹਾਈਡਰੇਟਸ ਦੀ ਜਿਹੜੀ ਹਜਮ ਹੋਣ ਦੀ ਪ੍ਰਕਿਰਿਆ ਸਲੋ ਹੋ ਜਾਂਦੀ ਆ, ਤਾਂ ਫਿਰ ਸਾਡੇ ਹੌਲੀ ਹੌਲੀ ਜਿਹੜੀ ਬਲੱਡ ਸ਼ੂਗਰ ਦਾ ਲੈਵਲ ਆ, ਉੱਪਰ ਆਉਂਦਾ ਏ। ਸੋ ਸ਼ੂਗਰ ਉੱਪਰ ਨਹੀਂ ਜਾਂਦੀ ਤੁਰੰਤ ਜਦੋਂ ਅਸੀਂ ਭੋਜਨ ਕਰਦੇ ਆ। ਸੋ ਜਿਹਨੂੰ ਅਸੀਂ ਕਹਿ ਦਿੰਦੇ ਆ ਵੀ ਇਹ ਪੋਸਟ ਪ੍ਰੈਂਡੀਅਲ ਡਾਇਬਟੀਜ਼ ਨੂੰ ਵੀ, ਪੋਸਟ ਪ੍ਰੈਂਡੀਅਲ ਜਿਹੜੀ ਸ਼ੂਗਰ ਵੱਧਦੀ ਆ ਭੋਜਨ ਖਾਣ ਤੋਂ ਬਾਅਦ, ਉਹਨੂੰ ਵੀ ਕੰਟਰੋਲ 'ਚ ਰੱਖਦੀ ਆ। ਸੋ ਸਾਥੀਓ, ਡਾਇਬਟੀਜ਼ ਦੇ ਮਰੀਜ਼ਾਂ ਦੇ ਨਾਲ ਨਾਲ ਇਹ ਜਿਨ੍ਹਾਂ ਲੋਕਾਂ ਦਾ ਭਾਰ ਵੱਧਦਾ, ਜਿਨ੍ਹਾਂ ਦਾ ਪੇਟ ਬਾਹਰ ਆ, ਉਹਨਾਂ ਵਾਸਤੇ ਵੀ ਬਹੁਤ ਵਧੀਆ ਏ, ਕਿਉਂਕਿ ਇਹ ਮੈਟਾਬੋਲਿਜ਼ਮ ਨੂੰ ਵੀ ਵਧਾ ਦਿੰਦੀ ਦਾਲਚੀਨੀ। ਜੇ ਅਸੀਂ ਰੋਜ਼ਾਨਾ ਦਾਲਚੀਨੀ ਦਾ ਸੇਵਨ ਕਰਦੇ ਹਾਂ, ਇਹਦੇ ਨਾਲ ਸਾਡਾ ਮੈਟਾਬੋਲਿਜ਼ਮ ਇਨਹਾਂਸ ਹੁੰਦਾ, ਜੋ ਕਿ ਵੱਧਦੀ ਉਮਰ ਦੇ ਵਿੱਚ ਵੇਖਿਆ ਜਾਂਦਾ ਏ ਕਿ ਸਾਡਾ ਮੈਟਾਬੋਲਿਜ਼ਮ ਹੇਠਾਂ ਚਲਾ ਜਾਂਦਾ। ਸੋ ਜਿਹਦੇ ਕਰਕੇ 40 ਤੋਂ ਜਦੋਂ ਵੀ ਅਸੀਂ ਉੱਪਰ ਜਾਂਦੇ ਹਾਂ, 35 ਤੋਂ, ਤਾਂ ਸਾਡੇ ਪੇਟ ਬਾਹਰ ਨੂੰ ਆਉਣੇ ਸ਼ੁਰੂ ਹੋ ਜਾਂਦੇ। ਉਹਦਾ ਕਾਰਨ ਇਹੀ ਹੁੰਦਾ ਵੀ ਸਾਡਾ ਜਿਹੜਾ ਮੈਟਾਬੋਲਿਜ਼ਮ ਆ, ਉਹ ਸਲੋ ਹੋ ਜਾਂਦਾ ਏ, ਘੱਟ ਹੋ ਜਾਂਦਾ ਏ। ਭਾਵ ਜੋ ਵੀ ਅਸੀਂ ਕੈਲਰੀਜ਼ ਭੋਜਨ ਰਾਹੀਂ ਖਾਂਦੇ ਆ, ਉਹ ਅਸੀਂ ਬਾਲ ਨਹੀਂ ਪਾਉਂਦੇ। ਸੋ ਜਿਹਦੇ ਕਰਕੇ ਉਹ ਵਾਧੂ ਚਰਬੀ ਦੇ ਰੂਪ 'ਚ ਸਾਡੇ ਸਰੀਰ 'ਚ ਜਮ੍ਹਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਉਹ ਕੈਲਰੀਜ਼। ਸੋ ਦਾਲਚੀਨੀ ਕੀ ਕਰਦੀ? ਸਾਡੇ ਮੈਟਾਬੋਲਿਜ਼ਮ ਨੂੰ ਇਨਹਾਂਸ ਕਰਦੀ ਆ, ਫਾਸਟ ਕਰਦੀ ਆ, ਵਧਾ ਦਿੰਦੀ ਆ। ਸੋ ਜਿਹਦੇ ਕਰਕੇ ਸਾਡੇ ਮੋਟਾਪਾ ਨਹੀਂ ਆਉਂਦਾ, ਜੇ ਮੋਟਾਪਾ ਹੈ ਵੀ ਤਾਂ ਸਾਡੇ ਚਰਬੀ ਨੂੰ ਇਹ ਬਾਲ ਦਿੰਦੀ ਆ।
ਸੋ ਜਿਨ੍ਹਾਂ ਨੇ ਆਪਦੇ ਫੈਟ ਨੂੰ ਰਿਡਿਊਸ ਕਰਨਾ ਹੈ, ਉਹ ਦਾਲਚੀਨੀ ਦਾ ਜ਼ਰੂਰ ਸੇਵਨ ਕਰਨ। ਇਸ ਤੋਂ ਇਲਾਵਾ ਸਾਥੀਓ, ਸਾਡੀ ਇਮਿਊਨਿਟੀ ਵਾਸਤੇ ਬਹੁਤ ਵਧੀਆ ਹੁੰਦੀ ਆ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸ਼ਮਤਾ ਉਹਨੂੰ ਵਧਾਉਂਦੀ ਆ। ਇਹ 'ਚ ਐਂਟੀ ਮਾਈਕਰੋਬੀਅਲ ਪ੍ਰੋਪਰਟੀਆਂ ਵੀ ਹੁੰਦੀਆਂ ਏ, ਬੈਕਟੀਰੀਆ ਨੂੰ ਵੀ ਮਾਰਨ ਦੀ ਤਾਕਤ ਰੱਖਦੀ ਆ। ਇਹਦੇ ਨਾਲ ਨਾਲ ਐਂਟੀ ਫੰਗਲ ਵੀ, ਕੁਝ ਸਟੱਡੀਜ਼ ਇਹ ਕਹਿੰਦੀਆਂ ਵੀ ਐਂਟੀ ਫੰਗਲ ਪ੍ਰੋਪਰਟੀਆਂ ਵੀ ਹੁੰਦੀਆਂ ਇਹਦੇ 'ਚ। ਸੋ ਬੈਕਟੀਰੀਆ ਜਾਂ ਫੰਗਸ ਦੀ ਵਜ੍ਹਾ ਕਰਕੇ ਜਿਹੜੀਆਂ ਵੀ ਬਿਮਾਰੀਆਂ ਹੁੰਦੀਆਂ, ਉਹਨਾਂ ਦੇ ਨਾਲ ਲੜਨ ਦੀ ਇਹਦੇ ਵਿੱਚ ਤਾਕਤ ਆ। ਸੋ ਮੌਸਮ ਚੇਂਜ ਦੇ ਨਾਲ ਜ਼ਿਆਦਾ ਠੰਡ 'ਚ ਜਿਹੜਾ ਸਾਨੂੰ ਸਰਦੀ, ਬੁਖਾਰ, ਜ਼ੁਕਾਮ ਵਾਰ-ਵਾਰ ਕਈਆਂ ਨੂੰ ਹੋ ਜਾਂਦਾ ਏ, ਉਸ ਵਾਸਤੇ ਬਹੁਤ ਵਧੀਆ ਏ। ਤੁਹਾਨੂੰ ਇਹਨਾਂ ਦਿਨਾਂ ਵਿੱਚ ਦਾਲਚੀਨੀ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਏ। ਸੋ ਕਿੰਨਾ ਸਮਾਂ ਇਸਤੇਮਾਲ ਕਰਨਾ ਏ, ਉਹ ਵੀ ਜਾਣਦੇ ਆ। ਸੋ ਸਾਥੀਓ, ਇਹ ਤਾਂ ਇਹਦੇ ਕੁਝ ਮੇਨ ਜਿਹੜੇ ਮੁੱਖ ਬੈਨੀਫਿਟਸ ਸੀਗੇ। ਆਓ ਜਾਣਦੇ ਵੀ ਇਹਨੂੰ ਵਰਤਣਾ ਕਿਵੇਂ ਆ। ਸੋ ਇਹ ਇੱਕ ਅਹਿਮ ਮੁੱਦਾ ਹੈ ਦੋਸਤੋ। ਸਟੱਡੀਜ਼ ਇਹ ਕਹਿੰਦੀਆਂ ਵੀ ਅਸੀਂ 1 ਤੋਂ 6 ਗ੍ਰਾਮ ਦੇ ਕਰੀਬ ਜਿਹੜੀ ਦਾਲਚੀਨੀ ਦਾ ਪਾਊਡਰ ਇੱਕ ਦਿਨ 'ਚ ਇਹਨੂੰ ਵਰਤ ਸਕਦੇ ਹਾਂ। ਸੋ ਮੈਂ ਤੁਹਾਨੂੰ ਇਹਦੀ ਕਹਿ ਲਓ ਵੀ ਇਹਦਾ ਜਿਹੜੀ ਟਾਈਪ ਉਹ ਤਾਂ ਪਹਿਲਾਂ ਹੀ ਦੱਸਤੀ ਵੀ ਸ਼੍ਰੀਲੰਕਨ ਸਿਨੇਮਨ ਵਰਤਣੀ ਅਸੀਂ। ਸੋ ਇੱਕ ਦਾਲਚੀਨੀ ਦਾ ਛੋਟਾ ਟੁਕੜਾ ਤੁਸੀਂ ਲੈ ਕੇ ਇਹਨੂੰ ਗਰਮ ਪਾਣੀ, ਇੱਕ ਗਲਾਸ ਗਰਮ ਪਾਣੀ ਦੇ ਵਿੱਚ ਉਬਾਲਣਾ ਸ਼ੁਰੂ ਕਰ ਦਿਓ। ਜਦੋਂ ਪਾਣੀ ਅੱਧਾ ਕੁ ਰਹਿ ਜੇ ਤਾਂ ਇਹਨੂੰ ਗੁਨਗੁਨਾ ਜਿਹਾ ਜਦੋਂ ਹੋ ਜੇ ਤਾਂ ਇਹਦਾ ਤੁਸੀਂ ਸੇਵਨ ਕਰਨਾ ਹੈ ਸਵੇਰੇ ਉੱਠਦਿਆਂ ਸਾਰ ਹੀ ਨਿਰਣੇ ਕਾਲਜੇ ਖਾਲੀ ਪੇਟ। ਇਸ ਤੋਂ ਇਲਾਵਾ ਤੁਸੀਂ ਜਿਨ੍ਹਾਂ ਨੂੰ ਸ਼ੂਗਰ ਆ, ਭੋਜਨ ਕਰਨ ਤੋਂ 15 ਮਿੰਟ ਜਾਂ ਅੱਧੇ ਘੰਟੇ ਤੋਂ ਬਾਅਦ ਤੁਸੀਂ ਇਹਦਾ ਸੇਵਨ ਕਰਨਾ ਹੈ। ਦਿਨ 'ਚ ਜੇ ਤੁਸੀਂ ਤਿੰਨ ਵਾਰੀ ਖਾਣਾ ਖਾਂਦੇ ਆ ਤਾਂ ਤਿੰਨੇ ਵਾਰ ਇਹਦਾ ਤੁਸੀਂ ਇੱਕ ਇੱਕ ਕੱਪ ਸੇਵਨ ਕਰਨਾ ਹੈ। ਇਹਦੇ ਨਾਲ ਤੁਹਾਨੂੰ ਜਿਹੜੀ ਸ਼ੂਗਰ ਆ ਖਾਣਾ ਖਾਣ ਤੋਂ ਬਾਅਦ ਉਹ ਤੁਰੰਤ ਨਹੀਂ ਵਧੂਗੀ, ਉਹਨੂੰ ਬਹੁਤ ਫਰਕ ਪੈਂਦਾ ਜਿਹੜੀ ਪੋਸਟ ਪ੍ਰੈਂਡੀਅਲ ਜਿਹੜੀ ਸਾਡੀ ਗਲੂਕੋਜ਼ ਵੱਧ ਜਾਂਦੀ ਆ। ਤੇ ਸਾਥੀਓ, ਤੁਸੀਂ ਇਹਦਾ ਸੇਵਨ ਆ, ਇਹਦਾ ਪਾਊਡਰ ਵੀ ਇਸਤੇਮਾਲ ਕਰ ਸਕਦੇ ਆ। ਅੱਧਾ ਚਮਚਾ ਤੇ 1/4 ਚਮਚਾ, ਇੱਕ ਚੌਥਾਈ ਭਾਗ ਚਮਚੇ ਦਾ ਜਾਂ ਅੱਧਾ ਚਮਚਾ ਤੁਸੀਂ ਇਹਦਾ ਸੇਵਨ ਕਰ ਸਕਦੇ ਆ ਇੱਕ ਕੱਪ ਪਾਣੀ ਦੇ ਵਿੱਚ। ਸੋ ਪਾਊਡਰ ਵੀ ਇਹਦਾ ਮਿਲ ਜਾਂਦਾ ਏ, ਪਰ ਜੇ ਤੁਸੀਂ ਇਸੇ ਤਰ੍ਹਾਂ ਜਿਹੜੀ ਮੈਂ ਤੁਹਾਨੂੰ ਦਿਖਾਈ ਆ ਇਹ ਪਰਤਾਂ ਦੇ ਵਿੱਚ ਜਿਹੜੀ ਸ਼੍ਰੀਲੰਕਨ ਦਾਲਚੀਨੀ ਆਉਂਦੀ ਆ, ਇਹ ਤੁਹਾਨੂੰ ਮਿਲ ਜੇ ਤਾਂ ਸਭ ਤੋਂ ਵਧੀਆ ਏ। ਤੇ ਸਾਥੀਓ, ਜੇ ਤੁਸੀਂ ਇਹਨੂੰ ਉਂਝ ਪੀਣਾ ਨਹੀਂ ਚਾਹੁੰਦੇ ਤਾਂ ਤੁਸੀਂ ਇਹਨੂੰ ਉੱਪਰੋਂ ਆਪਦੇ ਖਾਣੇ ਦੇ ਵਿੱਚ ਸਲਾਦ ਦੇ ਉੱਪਰ ਛਿੜਕ ਵੀ ਸਕਦੇ ਆ, ਉਹ ਵੀ ਇੱਕ ਸਹੀ ਤਰੀਕਾ ਏ। ਤੇ ਤੁਸੀਂ ਇਹਨੂੰ ਚਾਹ 'ਚ ਵੀ ਇਹਦਾ ਇਸਤੇਮਾਲ ਕਰ ਸਕਦੇ ਆ। ਜਦੋਂ ਤੁਸੀਂ ਚਾਹ ਪੀਂਦੇ ਆ ਤਾਂ ਇਹਦੇ ਵਿੱਚ ਇੱਕ ਟੁਕੜਾ ਜਿਹੜਾ ਤੁਸੀਂ ਉਬਾਲ ਕੇ ਚਾਹ ਦੇ ਵਿੱਚ ਜਿਵੇਂ ਬਾਕੀ ਇਨਗਰੀਡੀਐਂਟਸ ਪਾਉਣੇ ਆ, ਉਸੇ ਤਰ੍ਹਾਂ ਤੁਸੀਂ ਇਹਦੀ ਚਾਹ ਬਣਾ ਕੇ ਵੀ ਪੀ ਸਕਦੇ ਆ। ਸੋ ਸਾਥੀਓ, ਇਹਨੂੰ ਤੁਸੀਂ 7 ਹਫ਼ਤੇ ਵਰਤ ਸਕਦੇ ਆ ਲਗਾਤਾਰ। ਉਸ ਤੋਂ ਬਾਅਦ ਤੁਸੀਂ ਕੁਝ ਗੈਪ ਪਾਉਣਾ ਹੈ, ਫਿਰ ਇਹਨੂੰ ਸਟਾਰਟ ਕਰਨਾ ਹੈ। ਸੋ ਜਿਨ੍ਹਾਂ ਨੂੰ ਕੋਲੇਸਟ੍ਰੋਲ ਵੱਧਦਾ ਜਾਂ ਜਿਨ੍ਹਾਂ ਨੂੰ ਸ਼ੂਗਰ ਆ ਜਾਂ ਜਿਨ੍ਹਾਂ ਦਾ ਭਾਰ ਵੱਧਦਾ ਜਾਂ ਜਿਹੜੇ ਵਾਰ-ਵਾਰ ਬਿਮਾਰ ਹੁੰਦੇ ਆ, ਜਿਨ੍ਹਾਂ ਦੀ ਇਮਿਊਨਿਟੀ ਘੱਟ ਆ, ਉਹ ਜ਼ਰੂਰ ਇਸ ਦਾਲਚੀਨੀ ਦਾ ਇਸਤੇਮਾਲ ਕਰਕੇ ਵੇਖਣ। ਸੋ ਤੁਹਾਨੂੰ ਬਹੁਤ ਫਾਇਦਾ ਮਿਲੂਗਾ, ਲਾਭ ਮਿਲੂਗਾ। ਲਗਾਤਾਰ 7 ਹਫ਼ਤੇ ਦਾ ਇਸਤੇਮਾਲ ਕਰੋ, ਤੁਹਾਨੂੰ ਤੁਹਾਡੀ ਸਿਹਤ ਵਿੱਚ ਖੁਦ ਹੀ ਫਰਕ ਵੇਖਣ ਨੂੰ ਮਿਲੂਗਾ। ਸੋ ਸਾਥੀਓ, ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਜਿਹੜੀਆਂ ਵੀ ਸਿਹਤ ਨੂੰ ਲੈ ਕੇ ਕੋਈ ਖਾਸ ਤੁਹਾਨੂੰ ਜਾਣਕਾਰੀ ਦੇਣੀ, ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜੇ। ਸੋ ਇਜਾਜ਼ਤ ਦਿਓ, ਧੰਨਵਾਦ।